ਗੋਲੀ ਮਾਰ ਕੇ ਭੱਜ ਗਏ ਆ। ਪਹਿਲਾਂ ਵੀ ਗੋਲੀਆਂ ਚਲਾਈਆਂ ਇੱਧਰ, ਤਿੰਨ ਚਾਰ ਵਾਰ ਐਵੇਂ ਕੀਤੀ ਇਹਨਾਂ ਨੇ, ਘਰਾਂ ਦੇ ਵਿੱਚ ਆਣ ਕੇ ਚਲਾਈਆਂ, ਕੋਈ ਸੁਣਵਾਈ ਨਹੀਂ ਹੋਣ ਦੀ।
ਦੀ ਪੁਲਿਸ ਉਹਨਾਂ ਨੂੰ ਗੈਂਗਸਟਰ ਫੇਰ ਆ ਕੇ ਉਹੀ ਕੰਮ ਕਰਦੇ ਆ। ਉਹਨਾਂ ਨੂੰ ਮਕਸਦ ਇਹੀ ਸਾਨੂੰ ਚਾਹੀਦਾ ਵਾ ਕਿ ਉਹਨਾਂ ਨੂੰ ਇਨਕਾਊਂਟਰ ਕਰਨਾ ਚਾਹੀਦਾ ਵਾ। ਉਹ ਜੇਲ੍ਹ 'ਚੋਂ ਆ ਕੇ ਫੇਰ ਆ ਕੇ ਕੋਈ ਨਾ ਕੋਈ ਇਨਸਾਨ ਮਾਰਦੇ ਆ, ਕੋਈ ਨਾ ਕੋਈ ਕਿਸੇ ਦਾ ਪਿਓ ਮਾਰਦੇ, ਕਿਸੇ ਦਾ ਧੀ ਮਾਰਦੇ, ਕਿਸੇ ਦਾ ਕੁਝ ਕਰਦੇ ਆ।
ਅੱਜ ਮੈਂ ਭਗਵੰਤ ਮਾਨ ਨੂੰ ਸਿੱਧਾ ਸਵਾਲ ਪੁੱਛਦਾ, ਤੁਹਾਡੀ ਮਾੜੀ ਲਾਅ ਐਂਡ ਆਰਡਰ ਕਰਕੇ ਅੱਜ ਕੀ ਉਸ ਬੱਚਿਆਂ ਦਾ ਪਿਓ ਮੁੜਿਆ ਕਿ ਨਹੀਂ?
ਬਾਅਦ ਉਹ ਜੇਲ੍ਹ 'ਚੋਂ ਆ ਜਾਂਦੇ ਆ, ਫਿਰ ਉਹ ਗੋਲੀਆਂ ਚਲਾ ਕੇ ਫਿਰ ਜੇਲ੍ਹ 'ਚ ਚਲੇ ਜਾਂਦੇ। ਇਹਦਾ ਕੋਈ ਵੀ ਅਸਰ ਨਹੀਂ ਹੈਗਾ। ਜਿੱਦਾਂ ਮੇਰੇ ਪਾਪਾ ਨੂੰ ਉਹਨਾਂ ਨੇ ਮਾਰਿਆ ਸੜਕ ਤੇ, ਉਹਨਾਂ ਨੂੰ ਵੀ ਉੱਥੇ ਮਾਰਨਾ ਚਾਹੀਦਾ ਵਾ।
ਇਹ ਭਾਜੀ ਪਿੱਛੋਂ ਗੋਲੀਆਂ ਮਾਰ ਗਏ ਆ, ਮਤਲਬ ਜਿਵੇਂ ਜਾਣ ਡੇ ਆ, ਹਜੇ ਹੋਟਲ ਦੇ ਵਿੱਚ ਪੈਰ ਪਾਇਆ, ਪਿੱਛੋਂ ਫਾਇਰ ਚਾਲੂ ਕਰਤੇ ਇਹਨਾਂ ਨੇ, ਭੀੜ ਦੇ ਵਿੱਚ ਹਫੜਾ ਦਫੜੀ ਹੋ ਗਈ।
ਮਗਰ ਮੈਂ ਪੁੱਛਣਾ ਚਾਹੁੰਦਾ, ਜੇ ਪਹਿਲਾਂ ਜਾਗਦੇ ਹੁੰਦੇ ਤੇ ਅੱਜ ਹਰਜਿੰਦਰ ਸਿੰਘ ਵੀ ਇਹਨਾਂ ਬੱਚਿਆਂ ਦੇ ਵਿੱਚ ਬੈਠਿਆ ਹੁੰਦਾ।
ਮੰਗ ਜੀ ਇਨਸਾਫ ਚਾਹੀਦਾ ਆ, ਜਿਵੇਂ ਇਹ ਗੋਲੀ ਚਲਾਉਂਦੇ ਇਹਨਾਂ ਦਾ ਵੀ ਐਨਕਾਊਂਟਰ ਹੋਣਾ ਚਾਹੀਦਾ ਹੈ ਜੀ।
ਬਾਅਦ ਉਹ ਜੇਲ੍ਹ 'ਚੋਂ ਆ ਜਾਂਦੇ ਆ, ਫਿਰ ਉਹ ਗੋਲੀਆਂ ਚਲਾ ਕੇ ਫਿਰ ਜੇਲ੍ਹ 'ਚ ਚਲੇ ਜਾਂਦੇ। ਇਹਦਾ ਕੋਈ ਵੀ ਅਸਰ ਨਹੀਂ ਹੈਗਾ।
ਇੱਕ ਮਿੰਟ ਭਾਜੀ, ਰੋਲਿਆ ਜੀ।
ਦੇ ਗੋਲੀ ਮਾਰ ਕੇ ਭੱਜ ਗਏ ਆ। ਪਹਿਲਾਂ ਵੀ ਗੋਲੀਆਂ ਚਲਾਈਆਂ ਇੱਧਰ, ਤਿੰਨ ਚਾਰ ਵਾਰ ਐਵੇਂ ਕੀਤੀ ਇਹਨਾਂ ਨੇ, ਘਰਾਂ ਦੇ ਵਿੱਚ ਆਣ ਕੇ ਚਲਾਈਆਂ, ਕੋਈ ਸੁਣਵਾਈ ਨਹੀਂ ਹੋਣ ਦੀ।
ਤੇ ਤੁਹਾਡੇ ਕੀ ਲੱਗਦੇ ਸੀ?
ਮੇਰੇ ਜੀਜਾ ਜੀ ਜੀ।
ਤੇ ਤੁਸੀਂ ਉੱਥੇ ਮੌਕੇ ਤੇ ਹੀ ਗੱਲ?
ਹਾਂਜੀ, ਮੌਕੇ ਤੇ ਜੀ।
ਕੀ ਹੋਇਆ ਸੀ?
ਇਹ ਭਾਜੀ ਪਿੱਛੋਂ ਗੋਲੀਆਂ ਮਾਰ ਗਏ ਆ, ਮਤਲਬ ਜਿਵੇਂ ਜਾਣ ਡੇ ਆ, ਹਜੇ ਹੋਟਲ ਦੇ ਵਿੱਚ ਪੈਰ ਪਾਇਆ, ਪਿੱਛੋਂ ਫਾਇਰ ਚਾਲੂ ਕਰਤੇ ਇਹਨਾਂ ਨੇ, ਭੀੜ ਦੇ ਵਿੱਚ ਹਫੜਾ ਦਫੜੀ ਹੋ ਗਈ। ਇਹ ਜੀ ਤਿੰਨ ਜਾਂ ਚਾਰ ਜਣੇ ਸੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਜੀ ਇਨਸਾਫ ਚਾਹੀਦਾ ਆ, ਜਿਵੇਂ ਇਹ ਗੋਲੀ ਚਲਾਉਂਦੇ ਇਹਨਾਂ ਦਾ ਵੀ ਐਨਕਾਊਂਟਰ ਹੋਣਾ ਚਾਹੀਦਾ ਹੈ ਜੀ, ਫੇਰ ਹੱਲ ਹੁੰਦਾ ਹੈ।
ਇੱਕ ਵਾਰ ਦੁਬਾਰਾ ਦੱਸ ਦਿਓ ਜੀ, ਤੁਹਾਡਾ ਨਾਮ ਦੱਸ ਕੇ, ਕਿੰਨੇ ਵਜੇ ਦਾ ਟਾਈਮ ਸੀ, ਕਿੱਥੇ ਜਾ ਰਹੇ ਸੀ, ਕੀ ਕਾਹਦੇ ਤੇ ਸੀ?
ਤੇ 2:45 ਦਾ ਟਾਈਮ ਸੀ ਜੀ। ਹਾਂਜੀ, ਇਨਸਾਫ ਚਾਹੀਦਾ ਭਾਜੀ।
ਕਿੱਥੇ ਜਾ ਕਿੱਥੇ ਰਹੇ ਤੁਸੀਂ ਉਦੋਂ? ਛੇਹਰਟਾ ਸਾਹਿਬ ਦੇ ਕੋਲੇ ਸੀ ਗੁਰਦੁਆਰਾ?
ਹਾਂਜੀ।
ਕੀ ਪ੍ਰੋਗਰਾਮ ਕੀ ਸੀ ਤੁਹਾਡਾ?
ਵੇਖਾ ਹੈ ਜੀ, ਰੋਕਾ ਕਰਨ ਡੇ। ਹਾਂਜੀ।
ਅੱਛਾ, ਫੰਕਸ਼ਨ 'ਚ ਜਾ ਰਹੇ ਸੀ?
ਹਾਂਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਗਏ ਇੱਥੋਂ ਕਾਰ ਤੇ?
ਪਤਾ ਜੀ ਉਹਨਾਂ ਫਾਇਰ ਜਦੋਂ ਮਾਰੇ ਆ, ਜੀਜਾ ਜੀ ਡਿੱਗੇ ਆ, ਉਦੋਂ ਸਾਨੂੰ ਪਤਾ ਲੱਗਾ ਵੀ ਪਿੱਛੋਂ ਫਾਇਰ ਮਾਰਤੇ ਇਹਨਾਂ। ਉਦੋਂ ਫਾਇਰ ਕਰਕੇ ਫਿਰ ਹਵਾ 'ਚ ਫਾਇਰ ਕਰਕੇ ਗਏ ਆ ਉਹ ਭੱਜੇ ਜਦੋਂ ਵੀ ਭੀੜ ਇੱਧਰ ਉੱਧਰ ਹੋ ਜੇ।
ਤੇ ਤੁਹਾਡੀ ਮਦਦ ਕਿੰਨੇ ਕੀਤੀ ਉਸ ਤੋਂ?
ਮਦਦ ਜੀ ਅਸੀਂ ਆਪਦੀ ਫੈਮਿਲੀ ਸੀ, ਮੇਰੇ ਭਰਾ ਸੀ ਤੇ ਜੀਜਾ ਜੀ ਸੀ ਵੱਡੇ, ਅਸੀਂ ਗੱਡੀ 'ਚ ਲੈ ਕੇ ਗਏ ਆ ਹਸਪੀਟਲ, ਉੱਥੋਂ ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਦੂਸਰੇ ਵਾਲੇ ਲੈ ਕੇ ਜਾਓ।
ਜਦ ਪਹਿਲਾਂ ਵੀ ਹਮਲੇ ਕੀਤੇ ਗਏ ਸੀ ਤਾਂ ਪ੍ਰਸ਼ਾਸਨ ਵੱਲੋਂ ਤੁਹਾਡੇ ਸੁਰੱਖਿਆ ਦੀ ਮੰਗ ਨਹੀਂ ਕੀਤੀ ਗਈ?
ਕੀਤੀ ਗਈ ਜੀ,
ਕਿੰਨੀ ਉਮਰ ਕਿੰਨੀ ਸੀ ਰਜਿੰਦਰ ਸਿੰਘ ਦੀ? ਪਰਿਵਾਰ 'ਚ ਕੌਣ ਕੌਣ?
ਪਰਿਵਾਰ 'ਚ ਜੀ ਦੋ ਬੱਚੇ ਆ, ਬੇਟੇ, ਇੱਕ ਬੇਟੀ ਆ। ਹਾਂਜੀ, ਪਰਿਵਾਰ ਨਾਲ ਹੀ ਆ ਜੀ।
ਉਮਰ ਕਿੰਨੀ ਸੀ?
ਉਮਰ ਭਾਜੀ ਮੈਨੂੰ ਅੰਦਾਜ਼ਾ ਨਹੀਂ ਹੈਗਾ।
police ਦਾ ਕਹਿਣਾ ਵਾ ਵੀ ਕੋਈ ਪਰਿਵਾਰ ਵੱਲੋਂ ਮਾਲੀ ਸਹਾਇਤਾ ਨਹੀਂ ਮੰਗੀ ਗਈ।
ਨਹੀਂ ਜੀ, ਮੰਗੀ ਗਈ ਹੈ ਜੀ। ਉਹ ਭਾਜੀ ਹੁਣੀ ਹੈਗੇ, ਵੀਡੀਓ ਹੈਗੀ, ਦਿਖਾਉਂਦੇ ਤੁਹਾਨੂੰ, ਲੈ ਕੇ ਜਾਓ, ਦਿਖਾਓ ਉਹਨਾਂ ਨੂੰ।
ਭਾਜੀ, ਆਪਾਂ ਉੱਥੇ ਇੱਕੋ ਜਗ੍ਹਾ ਬਹਿ ਜਾਈਏ, ਆ ਜਾਓ। ਹਾਂ, ਮਜੀਠੀਆ ਸਾਹਿਬ ਵੀ ਬਹਿ ਕੇ ਕਰ ਸਕਦੇ ਆ।
ਠੀਕ ਹੈ।
ਜਾਓ ਸਾਹਮਣੇ।
ਤੁਸੀਂ ਜਿਹੜਾ ਲਾਅ ਐਂਡ ਆਰਡਰ ਦਾ ਇਸ ਤੋਂ ਵੱਡਾ ਕੋਲੈਪਸ ਕੀ, ਲੋਕ ਘਰਾਂ 'ਚ ਵੜੇ ਆ, ਸੜਕ ਤੇ ਕੋਈ ਫਿਰਦਾ ਨਹੀਂ, police ਕੋਲੋਂ ਤਾਂ ਨਹੀਂ ਇਨਸ਼ੋਰ ਹੁੰਦਾ। ਔਰ ਇੱਥੇ ਇੱਕ SHO ਸਾਹਿਬ ਨੇ, ਉਹਨਾਂ ਦੀ ਫੋਟੋ ਵਿਖਾਇਓ ਜੀ, ਹਰਚੰਦ ਸਿੰਘ। ਜਦ ਹਰਜਿੰਦਰ ਸਿੰਘ ਬਾਹਮਣ MC ਸਾਹਿਬ ਉਹਦੇ ਕੋਲ ਸ਼ਿਕਾਇਤ ਲੈ ਕੇ ਗਏ, ਅੱਗੇ ਉਹ SHO ਸਾਹਿਬ ਕਹਿੰਦੇ ਮੇਰੀ ਤੇ ਤੇਰੀ ਰਾਸ਼ੀ ਨਹੀਂ ਮਿਲਦੀ। ਹਰਚੰਦ ਸਿੰਘ ਕਹਿੰਦਾ ਤੇ ਤੇਰੀ ਮੈਂ ਗੱਲ ਦੀ ਸੁਣਵਾਈ ਨਹੀਂ ਕਰ ਸਕਦਾ।
ਆ ਜੋ ਵੀਡੀਓ।
ਆ ਮੈਨੂੰ ਨਹੀਂ ਪਤਾ ਸੀਗਾ ਕਿ ਵਰਦੀ ਵਾਲਿਆਂ ਨਾਲ ਪਹਿਲਾਂ ਆ ਉਹ ਵੀਡੀਓ ਹੈ ਜੀ, ਆ ਜਿਹੜੀ ਸਤਨਾਮ ਸਿੰਘ ਦੀ ਗੱਲ, police ਹਰ ਗੱਲ ਤੇ ਝੂਠ ਬੋਲ ਰਹੀ ਆ।
ਉਹ ਰਿਕਾਰਡਿੰਗ ਕਹਿੰਦਾ ਵੀ ਪਿਆ ਕਿ ਚੰਗੀ ਤਰ੍ਹਾਂ ਕੰਮ ਕਰਕੇ ਆਏ।
ਆ ਸੁਣ ਲਿਓ ਜੀ ਇੱਕ ਵਾਰੀ, ਇੱਕ ਉਹ ਫੋਟੋ ਵਿਖਾਈ ਹਰਚੰਦ, ਚੰਗੀ ਤਰ੍ਹਾਂ ਕੰਮ ਕਰਕੇ ਆਓ। ਕਿਸੇ ਦੇ ਬੂਹੇ 'ਚ ਗੋਲੀਆਂ ਮਾਰੇ, ਗੋਲੀਆਂ ਆਰ ਪਾਰ ਹੋ ਰਹੀਆਂ ਤੇ police ਹਾਲੇ ਵੀ ਸੁੱਤੀ ਆ।
ਫਿਰ ਉਹ ਮੁੜ ਕੇ ਆਏ ਆ।
ਔਰ ਮੈਂ police ਦੀ ਬੇਸ਼ਰਮੀ ਦੀ ਹੈਰਾਨਗੀ ਵਾਲੀ ਗੱਲ ਹੈ ਜੀ। ਕਹਿੰਦੇ ਜੀ ਗੈਂਗ ਰਾਈਵਲਰੀ ਹੈ। ਕਿਹੜੀ ਗੈਂਗ ਹੈ ਜੀ? ਜੇ ਰਾਈਵਲਰੀ ਆ ਫਿਰ ਤਾਂ ਤੁਹਾਨੂੰ ਪਹਿਲਾਂ ਤਾਂ ਦੱਸੋ ਕਿਹੜੀ ਗੈਂਗ ਵਾਰ 'ਚ ਹਿੱਸਾ ਰਿਹਾ, ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ। ਹੁਣ ਝੂਠ ਹੀ ਬੋਲੀ ਜਾਓਗੇ, ਹਰ ਬੰਦੇ ਨੂੰ ਬਦਨਾਮ ਤੇ ਜਲੀਲ ਕਰੋਗੇ ਬਾਅਦ 'ਚ। ਔਰ ਉਸ ਨੇ ਆ ਉਹਦੀ ਆ ਮੈਸੇਜ ਆ ਜੀ, ਮੈਸੇਜ ਤੋਂ ਪਹਿਲਾਂ ਉਹ ਵਿਖਾਇਆ ਜੀ, 12 ਰਾਤ ਉਹਦੀ ਘਰੇ ਗੋਲੀ ਚੱਲਦੀ ਆ ਜੀ।
ਮੈਸੇਜ ਵੀਡੀਓ ਆ
ਆ ਮੈਂ ਮੈਸੇਜ ਮੇਰੇ ਕੋਲ ਵੀ, ਮੈਂ ਇੱਕ ਮਿੰਟ ਆ ਤੁਸੀਂ ਵੇਖ ਲਿਓ, ਮੈਂ ਵਿਦ ਪ੍ਰੂਫ ਸਾਰੀ ਗੱਲਾਂ ਕਰੂੰਗਾ, ਬਗੈਰ ਕਰਦਾ ਨਹੀਂ। ਆ ਲਿਖੋ ਜੀ, ਆ
ਆਹੋ।
ਜੰਡਿਆਲਾ ਨਿਊਜ਼, ਮਤਲਬ ਜਿੰਨੇ ਵੀ ਨਾਮੀ ਪੱਤਰਕਾਰ ਨੇ ਇਸ ਗਰੁੱਪ 'ਚ ਜੁੜੇ ਆ, ਉਹਨੇ ਬਾਹਮਣ ਨੇ ਰਾਤ 2:12 ਵਜੇ AM ਆਪਦੀ ਆਡੀਓ ਪਾਉਂਦਾ, ਜਦੋਂ ਘਰੇ ਵਾਪਸ ਆਉਂਦਾ ਉਹਨੂੰ ਪਤਾ ਲੱਗਦਾ ਤੇ ਗੋਲੀਆਂ ਚੱਲੀਆਂ, ਉਹਨੇ ਮੈਸੇਜ ਪਾਇਆ ਇਹ 12 ਰਾਤ 13 ਸਵੇਰ। ਆ ਚਲਾਇਓ ਜੀ ਆਡੀਓ, ਆ ਰਹੀ ਆਡੀਓ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਿੰਘ ਬਾਹਮਣ ਕੌਂਸਲਰ ਬੋਲਦਾ ਜੀ। ਆ ਮੇਰੇ ਬੂਹੇ ਗਾੜੀ ਮੈਨੂੰ ਗੋਲੀਆਂ ਮਾਰਨ ਆਏ ਬੰਦੇ। ਮੈਂ ਤਾਂ ਬਾਹਰ ਗਿਆ ਸੀ ਕਿਤੇ, ਉਹਨਾਂ ਨੂੰ ਪਤਾ ਲੱਗਾ ਵੀ ਆ ਗਿਆ ਵਾ।
ਤੇ ਆਹ ਦੇਖੋ, ਹੁਣ ਮੇਰੇ ਬੂਹੇ ਅਗਾੜੀ ਗੋਲੀਆਂ ਚਲਾ ਕੇ ਗਏ ਆ, 6-7 ਫਾਇਰ ਹੋਏ, ਘਰੋਂ ਲੈ ਗਏ ਸਾਰੇ। ਆਹ ਦੇਖੋ ਕੀ ਬਣਨ ਡਿਆ ਲਾਉਣ ਆਰਡਰ।
ਮੈਂ ਪੁੱਛਣਾ ਚਾਹੁੰਦਾ ਕਿ ਕਿਹੜਾ ਲਾਅ ਐਂਡ ਆਰਡਰ? ਉਹਦੇ ਘਰ ਆ ਕੇ ਦਾਤਰ ਵੀ ਮਾਰਤੇ, ਗੋਲੀਆਂ ਵੀ ਚਲਾਤੀ, ਇੱਕ ਵਾਰੀ ਨਹੀਂ, ਤਿੰਨ ਤਿੰਨ ਚਾਰ ਚਾਰ ਵਾਰੀ। ਫੇਰ ਆ ਕੇ ਸਾਹਮਣੇ ਬੂਹੇ ਦੇ ਸਿੱਧੀਆਂ ਗੋਲੀਆਂ ਮਾਰੀਆਂ। ਤੁਸੀਂ ਹਲੇ ਤੱਕ ਉਹਨੂੰ ਸਿਕਿਉਰਿਟੀ ਪ੍ਰੋਵਾਈਡ ਨਹੀਂ ਕਰ ਰਹੇ। ਫੇਰ ਉਹਨੇ ਐਸਐਸਪੀ ਸਾਹਿਬ ਨੂੰ ਆ ਮੈਸੇਜ ਪਾਇਆ, ਮੈਂ ਪੜ੍ਹ ਕੇ ਸੁਣਾ ਦਿੰਦਾ। ਮੈਂ ਹਰਜਿੰਦਰ ਸਿੰਘ ਬਾਹਮਣ, ਕਾਉਂਸਲਰ ਵਾਰਡ ਨੰਬਰ 3 ਜੰਡਿਆਲਾ ਗੁਰੂ ਤੋਂ ਹਾਂ। ਮੈਂ ਆਪ ਜੀ ਨੂੰ ਸੂਚਿਤ ਕਰ ਰਿਹਾ ਹਾਂ ਕਿ ਪਿਛਲੇ ਥੋੜ੍ਹੇ ਸਮੇਂ ਤੋਂ ਮੇਰੇ ਪਰਿਵਾਰ ਦਾ ਯਾਰ ਆ ਪੜ੍ਹ ਦੇ ਯਾਰ ਤੂੰ। ਹਾਂ, ਮੇਰੇ ਪਰਿਵਾਰ ਦੇ ਮੁਹੱਲੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨਾਲ ਲੜਾਈ ਝਗੜਾ ਚੱਲ ਰਿਹਾ ਹੈ, ਜਿਸ ਚੱਲ ਰਿਹਾ ਸੀ। ਉਹ ਲੋਕ ਮੇਰੇ ਮੁਹੱਲੇ ਦੇ ਹੋਣ ਨਾਤੇ ਕੋਲ ਰਹਿੰਦੇ ਸੀ ਅਤੇ ਮੇਰੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਦੇ ਸੀ ਅਤੇ ਸਾਨੂੰ ਮਾਰਨ ਦੀਆਂ ਧਮਕੀਆਂ ਵੀ ਦਿੰਦੇ ਸੀ, ਜਿਸ ਦੀ ਮੈਂ ਸ਼ਿਕਾਇਤ ਪੁਲਿਸ ਪ੍ਰਸ਼ਾਸਨ ਨੂੰ ਵੀ ਕੀਤੀ ਹੋਈ ਹੈ, ਪਰ ਪੁਲਿਸ ਵੱਲੋਂ ਕੋਈ ਢੁਕਵਾਂ ਜਵਾਬ ਮੈਨੂੰ ਨਹੀਂ ਦਿੱਤਾ ਗਿਆ। ਕੁਝ ਦਿਨ ਪਹਿਲਾਂ ਵੀ ਮੇਰੇ ਭਰਾ ਦੇ ਘਰ ਦੇ ਗੇਟ ਤੇ ਗੋਲੀਆਂ ਚਲਾ ਕੇ ਫਰਾਰ ਹੋ ਗਏ ਸੀ। ਉਸ ਵਕਤ ਵੀ ਪੁਲਿਸ ਨੂੰ ਸੂਚਿਤ ਕੀਤਾ ਸੀ। ਹੁਣ ਵੀ ਬੀਤੀ ਰਾਤ ਫਿਰ ਉਹਨਾਂ ਬੰਦਿਆਂ ਨੇ 15-20 ਜਾਣਿਆਂ ਨੇ ਇਕੱਠੇ ਹੋ ਕੇ ਮੇਰੇ ਪਰਿਵਾਰ ਉੱਪਰ ਗੋਲੀਆਂ ਚਲਾ ਦਿੱਤੀਆਂ। ਮੇਰੇ ਪਰਿਵਾਰ ਨਾਲ ਕੁੱਟਮਾਰ ਕੀਤੀ ਗਈ ਅਤੇ ਸੱਟਾਂ ਲਾਉਣ ਤੋਂ ਬਾਅਦ ਮੇਰੇ ਘਰ ਦੇ ਗੇਟ ਤੇ ਗੋਲੀਆਂ ਤੱਕ ਮਾਰੀਆਂ ਗਈਆਂ। ਮੇਰੇ ਪੁਲਿਸ ਨੂੰ ਵਾਰ-ਵਾਰ ਫੋਨ ਕਰਨ ਅਤੇ ਇੱਕ ਜ਼ਿੰਮੇਵਾਰ ਕਾਉਂਸਲਰ ਹੋਣ ਦੇ ਬਾਵਜੂਦ ਵੀ ਪੁਲਿਸ 1.5 ਘੰਟੇ ਬਾਅਦ ਆਈ। ਮੈਂ ਹਮਲਾ ਕਰਨ ਵਾਲਿਆਂ ਸਾਰੇ ਬੰਦਿਆਂ ਦੇ ਨਾਮ ਤੱਕ ਪਛਾਣ ਕਰਕੇ ਪੁਲਿਸ ਨੂੰ ਦੱਸ ਦਿੱਤੇ ਹਨ, ਪਰ ਅਜੇ ਤੱਕ ਕੋਈ ਢੁਕਵੀਂ ਕਾਰਵਾਈ ਨਹੀਂ ਹੋਈ। ਮੈਂ ਆਪ ਜੀ ਨੂੰ ਸੂਚਿਤ ਕਰਨਾ ਚਾਹੁੰਦਾ ਹਾਂ ਕਿ ਅਗਰ ਮੇਰੇ ਅਤੇ ਮੇਰੇ ਪਰਿਵਾਰ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਇਸ ਦੀ ਜ਼ਿੰਮੇਵਾਰੀ ਉਹ ਹਮਲਾਵਰ ਦੇ ਨਾਲ ਨਾਲ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। ਧੰਨਵਾਦ। ਇਹ ਐਸਐਸਪੀ ਸਾਹਿਬ ਨੂੰ ਮੈਸੇਜ ਹੈ ਇਹਦਾ। ਹੁਣ ਦੱਸੋ ਬੰਦਾ ਕੀ ਕਰੇ ਜੀ? ਹੋਰ ਇਹ ਕੱਲ ਕਹਿ ਰਿਹਾ ਜੀ ਕਿ ਨਹੀਂ ਜੀ, ਇਹਨੇ ਤਾਂ ਸਾਨੂੰ ਕਦੇ ਦੱਸਿਆ ਨਹੀਂ।
ਇਹ ਕਦੋਂ ਕੀਤਾ ਸੀਗਾ ਜੀ? ਇਹ ਕਦੋਂ ਕੀਤਾ ਸੀ?
ਇਹ ਮੈਸੇਜ ਹੈ ਜੀ, ਕਿਹੜੀ ਤਰੀਕ ਹੈ?
14 ਤਰੀਕ ਦਾ ਜੀ।
14 ਨੂੰ ਕੀਤਾ ਨਾ?
ਨਹੀਂ, ਇਹ ਹੈਗਾ ਜੀ 20 ਫਰਵਰੀ,
20 ਫਰਵਰੀ ਰਾਤ ਜਿੱਦਣ ਗੋਲੀ ਚਲਾਈ ਬੂਹਿਆਂ 'ਚ।
20 ਫਰਵਰੀ ਦਾ ਜੀ, 20।
ਜਦੋਂ ਪਹਿਲਾਂ ਇਹਦੇ ਘਰ ਗੋਲੀ ਚਲਾਈ ਹੈ ਇਹਦੇ ਭਰਾ ਦੇ।
ਇਹ 20 ਫਰਵਰੀ ਦਾ।
ਉਸ ਤੋਂ ਬਾਅਦ ਤਾਂ ਅੱਡ ਸ਼ਿਕਾਇਤ ਦਿੱਤੀ ਆ ਹਰਚੰਦ ਸਿੰਘ ਨੂੰ। ਜਦੋਂ ਹਰਚੰਦ ਸਿੰਘ ਕਹਿੰਦਾ ਮੇਰੀ ਤਾਂ ਤੇਰੀ ਰਾਸ਼ੀ ਨਹੀਂ ਮਿਲਦੀ। ਦੱਸੋ ਹੁਣ ਤੁਹਾਡੇ ਨਾਲ ਰਾਸ਼ੀ ਕੌਣ ਮਿਲਾਊ ਜੀ? ਤੁਹਾਡੀ ਤਾਂ ਲਗਭਗ ਸਾਰੇ ਪੰਜਾਬ ਨਾਲ ਹੀ ਨਹੀਂ ਮਿਲ ਰਹੀ police the, law and order ਦੇ ਹਾਲਾਤ ਹੈ।
ਐਸਐਸਪੀ ਸਾਹਿਬ ਦਾ ਕਹਿਣਾ।
ਹੁਣ ਤੁਸੀਂ ਕੱਲ ਵੇਖੋ ਕੀ ਹੋਇਆ। ਇਹ ਨਾਲ ਸੀ ਜੀ, ਪਰਿਵਾਰ ਨਾਲ ਹੈ। ਛਿਆਟਾ ਸਾਹਿਬ ਹੈ ਦੀ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਬੱਚੇ।
ਸੰਨੀ ਭਾਜੀ
ਅੱਜ ਮੈਂ ਭਗਵੰਤ ਮਾਨ ਨੂੰ ਸਿੱਧਾ ਸਵਾਲ ਪੁੱਛਦਾ ਕਿ ਤੇਰੀ ਨਲਾਇਕੀ ਕਰਕੇ, ਤੁਹਾਡੀ ਮਾੜੀ ਲਾਅ ਐਂਡ ਆਰਡਰ ਕਰਕੇ ਅੱਜ ਕੀ ਉਸ ਬੱਚਿਆਂ ਦਾ ਪਿਓ ਜਾਂ ਇਹਦਾ ਘਰ ਦਾ ਸਾਈਂ ਜਾਂ ਇਹਦਾ ਲਾਡਲਾ ਮੁੜਿਆ ਕਿ ਨਹੀਂ? ਕਿਵੇਂ ਮੁੜੂਗਾ? ਅਫਸੋਸ ਦੀ ਗੱਲ ਹੈ ਕਿ ਇਹ ਕਲੀਅਰ ਕੱਟ ਪ੍ਰਸ਼ਾਸਨ ਦਾ, ਸਰਕਾਰ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਮਿਲੀ ਭੁਗਤ ਨਾਲ ਇਹ ਮਰਡਰ ਹੋਇਆ। ਔਰ ਮੈਂ ਸਪਸ਼ਟ ਕਹਿਣਾ, ਇਸ ਮਰਡਰ ਲਈ ਪਰਚਾ ਦਰਜ ਹੋਣਾ ਚਾਹੀਦਾ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਤੇ, ਹੋਮ ਮਿਨਿਸਟਰ ਤੇ, ਕਿਉਂਕਿ ਇਹ ਮੈਂ ਤਾਂ ਕਹਿ ਰਿਹਾ, ਇੱਕ ਚੁਣਿਆ ਹੋਇਆ ਨੁਮਾਇੰਦਾ ਸਭ ਤੋਂ ਵੱਧ ਵੋਟਾਂ ਨਾਲ, ਸਭ ਤੋਂ ਵੱਧ, ਮੈਂ ਫੇਰ ਗੱਲ ਰਿਪੀਟ ਕਰ ਰਿਹਾ, ਸਭ ਤੋਂ ਵੱਧ ਵੋਟਾਂ ਨਾਲ ਲੋਕਾਂ ਨੇ ਇਹਨੂੰ ਜਿਤਾਇਆ ਸੀ, ਕਾਉਂਸਲਰ ਬਣਾਇਆ ਸੀ। ਔਰ ਦੂਜੀ ਵਾਰੀ ਦਾ ਕਾਉਂਸਲਰ, ਜੇ ਉਹਦੀ ਜਾਨ ਸੁਰੱਖਿਅਤ ਨਹੀਂ, ਉਹਦੀ ਹਿਫਾਜ਼ਤ ਯਕੀਨੀ ਨਹੀਂ ਬਣਾ ਸਕਦੇ, ਤੇ ਤੁਸੀਂ ਆਮ ਲੋਕਾਂ ਦੇ, ਸਧਾਰਨ ਲੋਕਾਂ ਨੂੰ ਕੀ ਲਾਅ ਐਂਡ ਆਰਡਰ, ਕੀ ਸਿਕਿਉਰਿਟੀ ਦਵੋਗੇ ਜੀ? ਦੂਜੀ ਗੱਲ ਤੁਹਾਨੂੰ ਮੈਂ ਇਸ ਪਰਿਵਾਰ ਦਾ, ਇਹ ਨਾਮੀ ਪਰਿਵਾਰ ਹੈ ਔਰ ਇਸ ਪਰਿਵਾਰ ਦਾ ਪਿਛੋਕੜ ਇਸ ਗੱਲ ਤੋਂ ਸਮਝੋ ਕਿ ਦਾਦਾ ਜੀ, ਫੋਟੋ ਖੋਲੀ ਮੇਰੇ, ਦਾਦਾ ਜੀ ਇਹਨਾਂ ਦੇ 4 ਵਾਰੀ ਦੇ ਕਾਉਂਸਲਰ ਨੇ।
ਦਾਦੇ ਦੀ ਫੋਟੋ ਤੇ।
ਆ ਸਾਜੀਤ ਸਿੰਘ ਹੋਰੀ 4 ਵਾਰੀ ਆਪ ਕਾਉਂਸਲਰ ਰਹੇ ਆ, 2 ਵਾਰੀ ਰਜਿੰਦਰ ਸਿੰਘ ਬਾਮਣ ਰਹਿ ਚੁੱਕਿਆ, ਹੁਣ ਸੀਗਾ ਚੱਲ ਰਿਹਾ ਸੀ ਦੂਜੀ ਵਾਰੀ। ਔਰ ਜਿਹਨੇ ਇੱਕ ਵਾਰੀ ਨਹੀਂ ਜੀ, ਅਨੇਕਾਂ ਵਾਰੀ SHO ਤੋਂ ਲੈ ਕੇ ਸਬ ਇੰਸਪੈਕਟਰ ਤੋਂ ਲੈ ਕੇ ASI ਤੋਂ ਲੈ ਕੇ SSP ਤੱਕ ਆਪ ਦੀਆਂ ਦਰਖਾਸਤਾਂ ਦਿੱਤੀਆਂ। ਜਿਹੜਾ ਸਧਾਰਨ ਬੰਦਾ ਉਹ ਤਾਂ ਵੱਧ ਤੋਂ ਵੱਧ ਇੱਥੇ ਤੱਕ ਹੀ ਪਹੁੰਚ ਕਰ ਸਕਦਾ ਨਾ, ਭਗਵੰਤ ਮਾਨ ਨੇ ਤਾਂ ਉਹਨੂੰ ਲੱਭਣਾ ਨਹੀਂ। ਮਗਰ ਜਿਹੜੀ police ਕੱਲ੍ਹ ਦੀ ਮੈਂ ਵੇਖ ਰਿਹਾ ਸੀ, ਕਹਿ ਰਿਹਾ ਕਿ ਸਾਨੂੰ ਤਾਂ ਕਦੇ ਪਰਿਵਾਰ ਨੇ ਕਿਹਾ ਹੀ ਨਹੀਂ, ਮਾਤਾ ਦਾ ਝੂਠਾ ਬਣਾਤਾ ਕੱਲ੍ਹ, ਕਹਿਤਾ ਮਾਤਾ ਨੇ ਕਹਿਤਾ ਕਿ ਸਿਕਿਉਰਿਟੀ ਨਹੀਂ ਮੰਨੀ। ਇੱਕ ਪਾਸੇ ਜਿਹਦਾ ਪੁੱਤ ਚਲੇ ਗਿਆ ਹੋਵੇ, ਤੁਸੀਂ ਉਹਦੇ ਨਾਲ ਅਫਸੋਸ ਤਾਂ ਕਰ ਨਹੀਂ ਰਹੇ, ਦੁੱਖ ਸਾਂਝਾ ਕਰ ਨਹੀਂ ਰਹੇ, ਮਾਤਾ ਨੂੰ ਝੂਠਾ ਠਹਿਰਾਉਣਾ ਸ਼ੁਰੂ ਕਰਤਾ। ਉਹ ਮਾਂ ਕਮਲੀ ਨਹੀਂ ਆ, ਮਾਂ ਕਮਲੀ ਕਰਤੀ ਆ ਤੁਹਾਡੇ ਇਸ ਲਾਅ ਐਂਡ ਆਰਡਰ ਦੀ ਸਥਿਤੀ ਕਰਕੇ। ਮਹਾ ਸਾਹਮਣੇ ਜਿਹਦੇ, ਔਰ ਤੁਸੀਂ ਵੇਖੋ ਕੱਲ੍ਹ ਦਾ ਸਾਰਾ ਵਾਕਿਆ ਆ ਨਾਲ ਸੀ, ਘਰ ਦੇ ਨਾਲ ਸਨ। ਇਹ ਉਹਦਾ ਬ੍ਰਦਰ ਇਨ ਲਾਅ ਹੈ ਮਨਪ੍ਰੀਤ ਸਿੰਘ, ਜਿਹੜਾ ਬਾਹਰੋਂ ਆਇਆ ਸੀ, ਜਿਹਦਾ ਫੰਕਸ਼ਨ ਸੀ। ਤੁਸੀਂ ਲਾਅ ਐਂਡ ਆਰਡਰ the collapse ਵੇਖੋ ਕਿਸ ਤਰੀਕੇ ਦਾ। 2 ਮਿੰਟ ਮੈਨੂੰ ਦੇ ਦਿਓ, 5-6 ਗੱਲਾਂ ਮੈਂ ਦੱਸਣੀਆਂ, ਤੁਹਾਨੂੰ ਆਪ ਹੀ ਸਮਝ ਆਊਗਾ ਕਿ ਇਹ ਪ੍ਰੀ ਪਲੈਨਡ ਮਰਡਰ ਹੈ।
ਔਰ ਪਿਛਲੇ 4-5 ਮਹੀਨਿਆਂ ਤੋਂ ਇਹਨੇ ਦੁਹਾਈਆਂ ਪਾਤੀਆਂ ਥੱਲਿਓਂ ਲੈ ਕੇ ਉੱਤੇ ਤੱਕ, ਐਸਐਸਪੀ ਤੱਕ, ਡੀਆਈਜੀ ਤੱਕ, ਡੀਜੀਪੀ ਤੱਕ, ਕਿ ਮੇਰੀ ਜਾਨ ਨੂੰ ਖਤਰਾ ਹੈ, ਮੇਰੇ ਪਰਿਵਾਰ ਦੀ ਜਾਨ ਨੂੰ ਖਤਰਾ ਹੈ, ਸਾਡੀ ਸੁਰੱਖਿਆ ਯਕੀਨੀ ਬਣਾਈ ਜਾਵੇ। ਇਸ ਹਲਕੇ ਨਾਲ ਸੰਬੰਧਿਤ ਈਟੀਓ ਸਾਹਿਬ ਮੰਤਰੀ ਨੇ ਕਿੱਥੇ ਸੁੱਤੇ ਪਏ ਆ? Where is he sleeping? ਤੁਹਾਡੀ ਨਹੀਂ ਬਣਦੀ, ਠੀਕ ਹੈ, ਤੁਹਾਡਾ ਵਿਚਾਰਧਾਰਕ ਮਤਭੇਦ ਹੈ, ਹਰਜਿੰਦਰ ਸਿੰਘ ਨਾਲ ਕੋਈ ਪੈਲੀ ਵੱਟੇ ਦਾ ਤਾਂ ਨਹੀਂ ਰੌਲਾ ਸੀ। ਮੈਂ ਜੋ ਉਸ ਵਜ਼ੀਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਜਵਾਬਦੇਹੀ ਹੋ ਕਿ ਨਹੀਂ, ਕਿਉਂਕਿ ਥਾਣੇਦਾਰ ਤੁਸੀਂ ਲਵਾ ਰਹੇ ਹੋ ਜੀ, ਡੀਐਸਪੀ ਤੁਸੀਂ ਲਵਾ ਰਹੇ ਹੋ। ਤੁਸੀਂ ਇਹ ਦੱਸੋ, ਤੁਹਾਡੇ ਕਾਉਂਸਲਰ ਨੂੰ, ਇੱਕ ਚੁਣੇ ਹੋਏ ਨੁਮਾਇੰਦੇ ਨੂੰ ਖਤਰਾ ਹੋਵੇ ਔਰ ਉਹ ਦੁਹਾਈਆਂ ਪਾ ਰਿਹਾ ਹੋਵੇ ਕਿ ਮੇਰਾ ਕਤਲ ਕਰ ਦੇਣਾ ਕਿਸੇ ਨੇ, ਤੁਸੀਂ ਕੀਤਾ ਕੁਛ ਨਹੀਂ, ਅੱਜ ਉਹਦਾ ਕਤਲ ਹੋ ਗਿਆ। ਕਿਸ ਮੂੰਹ ਨਾਲ ਦੁੱਖ ਸਾਂਝਾ ਕਰਨ ਆਉਂਗੇ ਪਰਿਵਾਰ 'ਚ? ਝੂਠ ਦੇ ਆਂਸੂ ਸਿੱਟੋਗੇ ਇੱਥੇ ਆ ਕੇ, ਝੂਠ ਦੇ ਹੰਝੂ ਇੱਥੇ ਵਹਾਉਂਗੇ ਆ ਕੇ, ਕੀ ਉਹਨਾਂ ਬੱਚਿਆਂ ਦਾ ਬਾਪ ਮੁੜ ਆਊਗਾ? ਔਰ ਸਾਧ ਸੰਗਤ ਜੀ, ਮੈਂ ਦੋ ਤਿੰਨ ਗੱਲਾਂ ਤੁਹਾਡੇ ਅੱਗੇ ਰੱਖਣੀਆਂ ਨੇ ਔਰ ਵੀਡੀਓ ਵੀ ਰੱਖਣੀ ਹੈ, ਜਿਹਦੇ 'ਚ ਵੀਡੀਓ ਦੀ ਰਿਕਾਰਡਿੰਗ ਹੈ। ਇਹ 20 ਫਰਵਰੀ ਦੀ ਹੈ ਜੀ, ਕਿਹੜਾ ਦਿਨ, 19 ਫਰਵਰੀ ਦੀ।
19
ਇਹਦੇ ਘਰ, ਇਹ ਉਹਦਾ ਚਾਚੇ ਦਾ ਮੁੰਡਾ ਜੀ, ਭਰਾ ਲੱਗਦਾ, ਇਹਦੇ ਘਰ ਅਟੈਕ ਕੀਤਾ।
ਚਾਚਾ ਜੀ ਦਾ
ਉਹ ਵੀਡੀਓ ਵੀ ਸਾਂਝੀ ਕਰ ਰਿਹਾ। ਵੀਡੀਓ ਖੋਲੀ ਮੇਰਾ ਵੀਰ, 3 ਮਿੰਟ ਤੋਂ ਬਾਅਦ ਵਿਖਾਈ ਮੈਨੂੰ, ਜਿਹਦੇ 'ਚ ਕਹਿ ਕੇ ਜਾ ਰਹੇ ਆ ਦਾਤਰਾਂ ਨਾਲ ਹਮਲਾ, ਬੰਦੂਕਾਂ ਨਾਲ ਹਮਲਾ, ਗੋਲੀਆਂ ਮਾਰੀਆਂ, ਕਹਿ ਰਹੇ ਕਿ ਬਾਹਮਣ ਨੂੰ ਮਾਰਾਂਗੇ ਦੱਸ ਦੀ।
ਵੀਡੀਓ ਦੇ ਵੀਡੀਓ ਕਿੱਥੇ? ਵੀਡੀਓ ਮੀ ਤੂੰ
ਤੇ ਬਾਹਮਣ ਵਿਚਾਰਾ ਜਾ ਕੇ ਉਹ ਗੱਲ ਕਿਹਨੂੰ ਦੱਸੂਗਾ? police ਨੂੰ ਦੱਸੂਗਾ। ਉਹਨੇ ਜਾ ਕੇ ਦੱਸਤੀ, ਮਗਰ police ਤੇ ਕੋਈ ਅਸਰ ਨਹੀਂ ਆ। ਮੈਂ ਉਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਅਗਲੀ ਗੱਲ ਤੁਸੀਂ ਇਹ ਵੇਖੋ ਕਿ ਇਹੀ ਇਹਨੇ ਐਸਐਸਪੀ ਸਾਹਿਬ ਨੂੰ ਆ ਸੰਨੀ ਨਾਲ ਗੱਲ ਕਰਕੇ ਮੈਸੇਜ ਖੋਲ, ਇਹਨੇ ਮੈਸੇਜ ਪਾਇਆ ਕਿ ਮੇਰੀ
ਮੈਸੇਜ ਦੇਈਂ ਗਿਰੀਸ਼, ਆਡੀਓ ਰਿਕਾਰਡਿੰਗ ਮੱਲੀ ਭਾਈ ਦੇ।
ਉਹ ਵੀਡੀਓ ਮੈਂ ਤੈਨੂੰ ਕਿਹਾ ਸੀ ਮੰਗਾ ਲਓ। ਇੱਕ ਜਿਹੜਾ ਇਹਨੇ ਐਸਐਸਪੀ ਨੂੰ ਮੈਸੇਜ ਪਾਇਆ ਕਿ ਮੇਰੀ ਜਾਨ ਨੂੰ ਖਤਰਾ ਹੈ, ਮੈਂ ਉਹ ਮੈਸੇਜ ਪੜ੍ਹ ਹੀ ਦਿੰਨਾ ਤੁਹਾਨੂੰ ਸਾਰਾ। ਆ
ਆ ਜਾ, ਆ ਵੀਡੀਓ ਆ ਜਾ,
ਲਓ, ਆ ਲਓ ਜੀ,
ਥੋੜੀ ਜਿਹੀ ਬੈਕ ਕਰੋ।
ਥੋੜੀ ਬੈਕ ਕਰ ਲਓ, ਥੋੜੀ ਬੈਕ ਕਰ ਲਓ।
ਆ ਇਹ ਵੀਡੀਓ ਬੜੀ ਲੰਮੀ ਆ, ਮੈਂ ਸਾਰੀ ਸ਼ੇਅਰ ਕਰੂੰਗਾ, ਸੁਣਿਓ। ਬਾਹਮਣ ਮਾਰਨਾ, ਬਾਹਮਣ ਮਾਰਨਾ। ਮੈਂ ਪੁੱਛਣਾ ਚਾਹੁੰਦਾ ਈਟੀਓ ਸਾਹਿਬ, ਕਿੱਥੇ ਸੁੱਤੇ ਸੀ ਤੁਸੀਂ? ਤੁਹਾਡੇ ਪਿੰਡ 'ਚ ਜਿੱਥੇ ਤੁਹਾਡੀ ਰਿਹਾਇਸ਼ ਹੈ, ਜਿੱਥੋਂ ਦੇ ਤੁਸੀਂ ਵਜ਼ੀਰ ਹੋ, ਤੁਹਾਡੇ ਇੱਥੇ ਆ ਕੇ ਇੱਕ ਚੁਣੇ ਨੁਮਾਇੰਦੇ ਨੂੰ ਕਿਹਾ ਜਾ ਰਿਹਾ ਕਿ ਮਾਰਨਾ Bhagwant Mann, where are you sleeping? ਬਾਅਦ 'ਚ ਤੁਸੀਂ ਆ ਕੇ ਜਿਵੇਂ ਉਹ ਮਜੀਠੇ ਦਾ 30 ਬੰਦੇ ਮਰ ਗਏ, ਬਾਅਦ 'ਚ ਆ ਕੇ 10-10 ਲੱਖ ਰੁਪਇਆ ਦੇ ਕੇ ਕੀ ਉਹਨਾਂ ਦਾ ਪਿਓ ਮੁੜਿਆ? ਕੀ ਕਿਸੇ ਦਾ ਪੁੱਤ ਮੁੜਿਆ? ਆਹ ਵੀਡੀਓ ਜੀ, ਅਗਲੀ ਵੀਡੀਓ ਔਰ ਅਗਲਾ ਝੂਠ।
ਇਹ ਕਹਿੰਦੇ ਜੀ ਸਤਨਾਮ ਸਿੰਘ ਦੇ ਘਰ ਗੋਲੀਆਂ ਚੱਲੀਆਂ, ਹਰਜਿੰਦਰ ਸਿੰਘ ਦੇ ਘਰ ਗੋਲੀ ਨਹੀਂ ਚੱਲੀ। ਇਹ ਤਾਂ ਦੱਸ ਦਿਓ ਸਤਨਾਮ ਸਿੰਘ ਤੇ ਹਰਜਿੰਦਰ ਸਿੰਘ ਦਾ ਰਿਸ਼ਤਾ ਕੀ ਆ? ਔਰ ਇਹ ਵੀ ਦੱਸ ਦੇਵੇ police ਕੀ ਹਰਜਿੰਦਰ ਸਿੰਘ ਤੇ ਸਤਨਾਮ ਸਿੰਘ ਆਪਸ 'ਚ ਘਰ ਜੁੜਦੇ ਆ ਕਿ ਨਹੀਂ ਜੁੜਦੇ? ਇੱਕੋ ਘਰ 'ਚ, ਮਤਲਬ ਕਿ ਇੱਕ ਬੂਆ ਇੱਧਰ ਹੈ, ਦੂਜੇ ਪਾਸੇ ਬੂਆ ਦੂਜੇ ਪਾਸੇ ਹੈ।
ਇੱਕ ਉਧਰ।
ਆ ਕੇ ਗੋਲੀਆਂ ਮਾਰ ਕੇ, ਗੋਲੀਆਂ ਦੇ ਨਿਸ਼ਾਨ ਮੈਂ ਬਾਹਰ ਵਿਖਾ ਕੇ ਆਇਆ। ਦੱਸੋ ਹੋਰ ਉਹ ਕੀ ਦੁਹਾਈਆਂ ਦਿੰਦਾ? ਮਤਲਬ ਕੀ police ਚਾਹੁੰਦੀ ਹੈ ਕਿ ਆਪ ਬੰਦੂਕ ਚੁੱਕ ਕੇ ਉਹਨਾਂ ਦੇ ਦੁਆਲੇ ਹੋ ਜਾਂਦਾ? ਔਰ ਤੁਸੀਂ ਵੱਡੀ ਗੱਲ ਵੇਖੋ ਫੇਲੀਅਰ, ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਦੀ ਜੰਗ ਦਾ ਮਾਹੌਲ ਚੱਲ ਰਿਹਾ ਸੀ, 12 ਦਾ ਬਲੈਕ ਆਊਟ ਸੀ, ਉਹ ਵੀਡੀਓ ਕੱਢੀ ਦੂਜੀ, ਜਦੋਂ ਆ ਕੇ ਗੋਲੀਆਂ ਮਾਰ ਕੇ ਜਾਂਦੇ ਇੱਥੇ ਆ ਸਾਹਮਣੇ ਵਾਲੇ ਗੇਟ ਤੇ। ਤੁਸੀਂ ਜਿਹੜਾ ਲਾਅ ਐਂਡ ਆਰਡਰ ਦਾ ਇਸ ਤੋਂ ਵੱਡਾ ਸੀ, ਆਪ ਹੀ ਜਾ ਕੇ ਪਤਾ ਕਰ ਲਓ ਰਸ਼ ਕਿੰਨਾ ਹੁੰਦਾ। 100 200 ਵੱਧ ਬੰਦਾ ਮੌਕੇ ਤੇ ਸੀ, ਘੱਟੋ ਘੱਟ ਹਜ਼ਾਰਾਂ ਦੀ ਗਿਣਤੀ 'ਚ ਉੱਥੇ ਲੋਕ ਆ। 7-8 ਬੰਦੇ, ਜਿਹੜਾ ਬੰਦਾ ਹਰਜਿੰਦਰ ਸਿੰਘ ਛੇਤੀ ਕਿਤੇ ਆਪਦੇ ਘਰੋਂ ਨਹੀਂ ਨਿਕਲਦਾ ਸੀਗਾ ਕਿਉਂਕਿ ਉਹਨੂੰ ਸਿਕਿਉਰਿਟੀ ਨਹੀਂ ਪ੍ਰੋਵਾਈਡ ਕੀਤੀ ਜਾ ਰਹੀ ਸੀ, ਉਹਨੂੰ ਪਤਾ ਸੀ ਮੈਨੂੰ ਮਾਰਨਾ ਇਹਨਾਂ ਨੇ, ਉਹ ਆਪਣਾ ਬਚਾਅ ਕਰ ਰਿਹਾ ਸੀਗਾ। ਕੱਲ ਇਸ ਭਰਾ ਦੀ, ਕਿਉਂਕਿ ਕੱਲ ਇੰਗੇਜਮੈਂਟ ਸੈਰਮਨੀ ਸੀ, ਆਪਦੇ ਪਰਿਵਾਰ 'ਚ ਗਿਆ ਔਰ ਇੱਥੋਂ ਜਿਹੜੇ ਗਏ ਆ ਘੱਟੋ ਘੱਟ 2-3 ਨਿਆਣੇ ਜੀ, 8-10 ਲੇਡੀਜ਼, 4-5 ਬੰਦੇ ਖੁਸ਼ੀ-ਖੁਸ਼ੀ ਆਪਦੇ ਪ੍ਰੋਗਰਾਮ ਗਏ ਆ। ਉੱਥੇ ਪ੍ਰੋਗਰਾਮ ਕੀਤਾ, ਗੁਰੂ ਘਰ ਨਤਮਸਤਕ ਹੋਏ ਆ, ਬਾਹਰ ਆਏ ਆ ਔਰ ਉੱਥੇ 100-150 ਬੰਦਿਆਂ ਦੇ ਵਿੱਚ 7-8 ਹਮਲਾਵਰਾਂ ਨੇ ਸਿੱਧੇ ਲਿਆ ਕੇ ਗੋਲੀ ਮਾਰੀ ਹੈ। ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਹਾਡਾ ਕਿਹੜਾ ਲਾਅ ਐਂਡ ਆਰਡਰ? ਬੇਸ਼ਰਮ ਹੋ ਯਾਰ ਤੁਸੀਂ ਤਾਂ। ਮਗਰੋਂ ਤੁਸੀਂ ਕਹਿੰਦੇ ਹੋ ਅੱਜ ਤੁਸੀਂ ਐਡੇ ਬੇਸ਼ਰਮੀ ਕਿ ਕੱਲ 3 ਐਸਐਸਪੀ ਬਿਠਾ ਕੇ, ਐਸਪੀ, ਇੱਕ ਵਾਲੀਆ ਡੀਸੀਪੀ ਸਾਹਿਬ, ਇੱਕ ਉਹ ਦੂਜਾ ਉਹ ਜਿਹੜਾ ਉਹਦਾ ਨਰੈਣੂ ਦਾ, ਜਿਹੜਾ ਨਰੈਣ ਸਿੰਘ ਚੌੜੇ ਦਾ ਸਾਥੀ ਆ ਹਰਪਾਲ ਰੰਧਾਵਾ, ਇਹ ਜਿਹੇ ਲੋਕਾਂ ਨੂੰ ਬਹਿ ਕੇ ਤੁਸੀਂ ਪ੍ਰੈਸ ਕਾਨਫਰੰਸਾਂ ਕਰਾਉਂਗੇ? ਔਰ ਉਹੋ ਜਿਹਾ ਬੇਸ਼ਰਮ ਮੰਤਰੀ ਧਾਲੀਵਾਲ ਜਾਂ ਇਹਦੀ ਮਾਂ ਤੇ ਨਾਲ ਇਹਦੇ ਆ ਕੇ ਪਰਿਵਾਰ ਨਾਲ ਕੀ ਇਹਨਾਂ ਬੱਚਿਆਂ ਨਾਲ ਗੱਲ ਕਰਨ ਦੇ ਜੋਗਾ ਹੈ ਧਾਲੀਵਾਲ? ਅੱਜ ਮਾਰਦੇ ਰਹਿੰਦੇ ਹੋ ਗੱਲਾਂ ਫਜ਼ੂਲ ਦੀਆਂ, ਹਰ ਗੱਲ ਤੇ ਤੁਸੀਂ ਸਿਆਸਤ ਕਰਦੇ ਹੋ। ਪਿਛਲੀਆਂ ਸਰਕਾਰਾਂ ਜ਼ਿੰਮੇਵਾਰ, ਪਿਛਲੀਆਂ ਸਰਕਾਰਾਂ ਜ਼ਿੰਮੇਵਾਰ। ਉਹ ਸਰਕਾਰਾਂ ਨੂੰ ਗਿਆ ਨੂੰ 8 ਸਾਲ ਹੋ ਗਏ ਆ, ਤੁਸੀਂ ਆਪ ਦੀ ਗੱਲ ਕਰੋ। ਹਰ ਗੱਲ ਨੂੰ ਤੁਸੀਂ ਪਰਦੇ ਨਹੀਂ ਪਾ ਸਕਦੇ ਗੱਲ ਕਹਿ ਕੇ। 8 ਸਾਲ ਪਹਿਲਾਂ ਤਾਂ ਇਹੋ ਜਿਹਾ ਵਾਕਿਆ ਹੀ ਨਹੀਂ ਇਹ ਹੋਇਆ ਜਿਹੜਾ ਤੁਸੀਂ ਜ਼ਿਕਰ ਕਰੀ ਜਾਂਦੇ ਹੋ। ਔਰ ਐਡਾ ਬੇਸ਼ਰਮ ਬੰਦਾ ਕਿ ਇੱਕ ਵਜ਼ੀਰ ਜਿਹਨੂੰ ਇੱਲ ਕੁੱਕੜ ਦਾ ਨਹੀਂ ਪਤਾ ਸਾਰੇ ਇਨਸੀਡੈਂਟ ਦਾ, ਉਹਨੇ ਜੀ ਕਰਤਾ ਇਹ ਤਾਂ ਰਾਈਵਲਰੀ ਹੈ ਜੀ, ਗੈਂਗ ਰਾਈਵਲਰੀ ਹੈ। ਕਿਹਦੇ ਨਾਲ ਕਿਹੜੀ ਗੈਂਗ ਰਾਈਵਲਰੀ ਹੈ? ਦੱਸੋ ਕਿਹੜਾ ਪਰਚਾ ਤੁਸੀਂ ਦਰਜ ਕੀਤਾ ਰਜਿੰਦਰ ਸਿੰਘ ਤੇ? ਅੱਜ ਤੁਸੀਂ ਉਹਨੂੰ ਪਹਿਲਾਂ ਤਾਂ ਉਹਨੂੰ ਹਿਫਾਜ਼ਤ ਨਹੀਂ ਦੇ ਸਕੇ ਉਹਦੇ ਪਰਿਵਾਰ ਨੂੰ, ਅੱਜ ਉਹ ਜਦ ਮਰ ਗਿਆ, ਮਾਰਤਾ ਗਿਆ ਤੁਹਾਡੀ ਨਲਾਇਕੀ ਕਰਕੇ, ਤੁਸੀਂ ਉਹਨੂੰ ਬਦਨਾਮ ਕਰਨ ਤੁਰ ਪਏ ਹੋ ਕਿ ਇਹੀ ਰਹਿ ਗਈ ਹੈ police ਪ੍ਰਸ਼ਾਸਨ। ਔਰ ਅੱਜ ਸੀਪੀ ਪਤਾ ਨਹੀਂ ਕਿੱਡੇ ਬੇਸ਼ਰਮ ਲੋਕ ਹੈ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਕਿ ਅਸੀਂ ਜੀ ਇੱਕ ਨੂੰ ਮਾਰਤਾ ਤੇ ਤਿੰਨ ਫੜ ਲਏ ਹੀ ਕਿਹਾ ਨਾ, ਮੈਨੂੰ ਪੂਰਾ ਤਾਂ ਪਤਾ ਨਹੀਂ। ਤੇ ਪਹਿਲਾਂ ਕਿਉਂ ਨਾ ਫੜਿਆ ਜੀ?
ਜ਼ਖਮੀ ਕੀਤਾ।
ਇੱਕ ਨੂੰ ਜ਼ਖਮੀ ਕੀ, ਜ਼ਖਮੀ ਤੱਕ ਡਰਾਮਾ ਚੱਲ ਪਿਆ ਜੀ, ਲੱਤ 'ਚ ਗੋਲੀ ਮਾਰਦੇ ਆ। ਇਹ ਪੱਕਾ ਹੀ ਇੱਕ ਇਹਨਾਂ ਦਾ ਟ੍ਰੈਂਡ ਬਣ ਗਿਆ। ਮਗਰ ਮੈਂ ਪੁੱਛਣਾ ਚਾਹੁੰਦਾ, ਜੇ ਪਹਿਲਾਂ ਜਾਗਦੇ ਹੁੰਦੇ, ਜੇ ਉਦੋਂ ਪੋਲੀਟੀਕਲ ਦਖਲ ਨਾ ਹੁੰਦਾ ਸਰਕਾਰਾਂ ਦਾ, ਤੇ ਅੱਜ ਹਰਜਿੰਦਰ ਸੌ ਵੀ ਇਹਨਾਂ ਬੱਚਿਆਂ ਦੇ ਵਿੱਚ ਬੈਠਿਆ ਹੁੰਦਾ, ਆਪਦੀ ਮਾਂ ਦੇ ਕੋਲ ਬੈਠਿਆ ਹੁੰਦਾ, ਆਪਦੇ ਘਰ ਵਾਲੀ ਦੇ ਨਾਲ ਬੈਠਿਆ ਹੁੰਦਾ। ਵਾਏ ਇਹ ਬਾਅਦ ਚ ਕਿਉਂ? ਬਾਅਦ ਚ ਹੁਣ ਰੌਲਾ ਨਾ ਪੈ ਜੇ। ਇਹਨਾਂ ਨੂੰ ਆ ਕੇ ਇਹਨਾਂ ਨਾਲ ਦੁੱਖ ਸਾਂਝਾ ਕਰਨ ਦੀ ਜਗ੍ਹਾ ਇਹਨਾਂ ਨੂੰ ਕਹਿ ਰਹੇ ਭਾਈ, ਇਹਨਾਂ ਦੇ police ਦਾ ਕੱਲਾ ਜ਼ੋਰ ਇਸ ਗੱਲ ਤੇ ਹੈ ਕਿ ਮਿੰਟੋ ਮਿੰਟੀ ਸੰਸਕਾਰ ਹੋ ਜੇ, ਜਦੋਂ ਸੰਸਕਾਰ ਹੋ ਜੇ ਤੇ ਕੰਮ ਠੰਡਾ ਪੈ ਜੇ। ਮਗਰ ਇਸ ਤਰ੍ਹਾਂ ਕਿਸੇ ਨੇ, ਪਰਿਵਾਰ ਦੀ ਮਰਜ਼ੀ ਹੈ, ਮਗਰ ਪਰਿਵਾਰ ਇਨਸਾਫ ਚਾਹੁੰਦਾ। ਜਿਨ੍ਹਾਂ ਜਿਨ੍ਹਾਂ police ਵਾਲਿਆਂ ਕੋਲ ਸ਼ਿਕਾਇਤਾਂ ਹੁੰਦੀਆਂ ਸੀ, ਜਿਨ੍ਹਾਂ ਨੇ ਕੱਖ ਨਹੀਂ ਕੀਤਾ, ਉਹਨਾਂ ਸਾਰੇ ਸਸਪੈਂਡ ਕਰੋ, ਹਰਚੰਦ ਤੋਂ ਲੈ ਕੇ ਉੱਤੇ ਤੱਕ, ਕਿਉਂਕਿ ਉਹ ਵੀ ਇਨਵੋਲਵ ਨੇ, ਉਹ ਮਦਦ ਕਰਦੇ ਸੀ ਉਹਨਾਂ ਦੀ ਕਿਲਰਸ ਦੀ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਨਹੀਂ, ਪੰਜ ਪੰਜ ਵਾਰੀ ਤੁਹਾਨੂੰ ਆ ਕੇ ਦੱਸਦਾ, ਹੋਰ ਇੱਕ ਨਾਗਰਿਕ ਪੰਜਾਬ ਦਾ ਕੀ ਕਰੇ? ਫਿਰ ਚੁੱਪ ਕਰਕੇ ਘਰੇ ਹੀ ਬੈਠੂ। ਚੁੱਪ ਕਰਕੇ ਘਰੇ ਬੈਠਣ ਵਾਲਿਆਂ ਨੂੰ ਵੀ ਅੰਦਰ ਵੜ ਕੇ ਮਾਰਤਾ। ਆਪਦੇ ਘਰ ਦੇ ਪ੍ਰੋਗਰਾਮ ਤੇ ਗਿਆ ਸੀ, ਕਿਸੇ ਸਿਆਸੀ ਪ੍ਰੋਗਰਾਮ ਤੇ ਨਹੀਂ ਗਿਆ ਸੀ। ਐਡਾ ਕੋਲੈਪਸ ਹੈ ਲਾਅ ਐਂਡ ਆਰਡਰ ਦਾ, ਐਡਾ ਫੇਲੀਅਰ ਹੈ। ਔਰ ਫਿਰ ਇਹ ਬੇਸ਼ਰਮ ਲੋਕ ਆ ਕੇ ਜਸਟੀਫਾਈ ਕਰਦੇ ਆ ਕਿ ਮਾਤਾ ਨੇ ਜੀ ਸਟੇਟਮੈਂਟ ਦੇ ਦਿੱਤੀ, ਸਾਡੇ ਤੋਂ ਸਿਕਿਉਰਿਟੀ ਨਹੀਂ ਮੰਗੀ। ਦੂਜਾ ਕਹਿੰਦਾ ਕਿ ਨਹੀਂ ਜੀ, ਇਹਨਾਂ ਦੀ ਤਾਂ ਪਤਾ ਨਹੀਂ ਆਪਸੀ ਮਤਭੇਦ ਸੀ, ਯਾਰ ਚੁਣਿਆ ਹੋਇਆ ਨੁਮਾਇੰਦਾ ਸੀ। 6 ਵਾਰੀ ਇਹ ਪਰਿਵਾਰ ਕਾਉਂਸਲਰ ਰਹਿ ਚੁੱਕਿਆ। ਦੱਸੋ ਕਿਹੜਾ ਪਰਿਵਾਰ ਹੈ ਇਸ ਕਿਸਮ ਦਾ ਜੰਡਿਆਲਾ ਗੁਰੂ ਚ ਜਿਹਨੂੰ 6 ਵਾਰੀ ਮਾਣ ਮਿਲਿਆ ਹੋਵੇ? ਛੇਤੀ ਕਿਤੇ ਇੱਕ ਅੱਧਾ ਪਰਿਵਾਰ ਹੋਰ ਲੱਭੂ, ਹੋਰ ਕੋਈ ਲੱਭੂ ਨਹੀਂ। ਇਸ ਲਈ ਅੱਜ ਇਹਨਾਂ ਬੱਚਿਆਂ ਦੀ, ਮੈਂ ਚਾਹੁੰਦਾ ਤੁਸੀਂ ਇਹਨਾਂ ਦੀ ਗੱਲ ਸੁਣੋ ਔਰ ਮਾਤਾ ਜੀ ਦੀ ਗੱਲ ਸੁਣੋ, ਉਹਨਾਂ ਦੇ ਘਰਦਿਆਂ ਦੀ ਗੱਲ ਸੁਣੋ। ਔਰ ਜੋ ਦਿਨ ਦਿਹਾੜੇ ਪੰਜਾਬ 'ਚ ਹੋ ਰਿਹਾ, ਭਗਵੰਤ ਮਾਨ ਦਾ ਆਪਦੀ ਕੁਰਸੀ ਤੇ ਬਣੇ ਰਹਿਣ ਦਾ ਕੋਈ ਮਤਲਬ ਨਹੀਂ ਰਹਿ ਗਿਆ। He should resign, he is a shameless man. ਬੇਸ਼ਰਮ ਹੋਊਗਾ ਜੇ ਹਲੇ ਵੀ ਆਪਦੀ ਕੁਰਸੀ ਤੇ ਬਣਿਆ ਰਹੂਗਾ। ਔਰ ਈਟੀਓ ਤੇ ਧਾਲੀਵਾਲ ਜਿਹੜੇ ਉਹਦੀਆਂ ਸੱਜੀਆਂ ਖੱਬੀਆਂ ਬਾਵਾਂ ਨੇ, ਬੜੀ ਬੇਸ਼ਰਮੀ ਤੁਸੀਂ ਵਿਖਾ ਰਹੇ, ਤੁਹਾਡੇ ਸ਼ਹਿਰ 'ਚ ਇਹ ਕੁਝ ਹੋ ਰਿਹਾ, you are answerable. ਔਰ ਆਪਦਾ ਅਸਤੀਫਾ ਦਿਓ, ਫਜ਼ੂਲ 'ਚ ਇੱਥੇ ਸਿਆਸਤ ਪੋਲਿਟਿਕਸ ਨਾ ਕਰੋ। ਇਹਨਾਂ ਬੱਚਿਆਂ ਨੂੰ, ਇਹਨਾਂ ਸਾਡੀ ਸਤਿਕਾਰਯੋਗ ਮਾਤਾ ਨੂੰ, ਸਾਡੀ ਭੈਣ ਨੂੰ, ਸਭ ਨੂੰ ਇਨਸਾਫ ਦੇਣ ਦਾ ਕੰਮ ਕਰੋ।
ਇੱਥੇ ਤਾਂ police ਵੱਲੋਂ ਮੁੱਖ ਦੋਸ਼ੀ ਗੁਰਪ੍ਰੀਤ ਸਿੰਘ ਨੂੰ ਦੱਸਿਆ ਜਾ ਰਿਹਾ, ਜਦਕਿ ਪਰਿਵਾਰ ਦਾ ਉਸਦਾ ਹੁਣ ਸਾਹਮਣੇ ਆਇਆ, ਕਹਿੰਦੇ ਉਹ ਤਾਂ 3 ਸਾਲ ਤੋਂ ਜੇਲ੍ਹ 'ਚ ਹੈ।
ਨਹੀਂ, ਉਹਦੀ ਫੋਟੋ ਚੇਂਜ ਹੋਈ ਸੀਗੀ, ਉਹਦਾ ਉੱਥੋਂ ਉਹ ਗੁਰਪ੍ਰੀਤ
ਉਹ ਹੋਰ ਗੁਰਪ੍ਰੀਤ,
ਸਿੰਘ ਹੋਰ ਹੈ ਜੀ।
ਆ।
ਉਹ ਹੋ ਰਿਹਾ ਜੀ।
ਇਹ ਗੁਰਪ੍ਰੀਤ ਇਹਨਾਂ ਦਾ ਬ੍ਰਦਰ ਹੈ।
ਉਹ ਇਹਨਾਂ ਦਾ ਹੀ ਬ੍ਰਦਰ ਹੈ।
ਹਾਂਜੀ, ਇਹਨਾਂ ਦਾ।
ਤੁਸੀਂ ਦੱਸੋ, ਖੁੱਲ ਕੇ ਗੱਲ ਦੱਸੋ। ਮਾਤਾ ਜੀ, ਤੁਸੀਂ ਦੱਸੋ ਜਿਹੜੀ ਗੱਲ ਦੱਸਣੀ ਹੈ, ਦੱਸੋ ਇੱਥੇ। ਮਾਤਾ ਜੀ ਦੀ ਵੀ ਜਿਹੜੇ ਗਲਤ ਬਿਆਨ ਰੱਖੇ ਗਏ ਉਹ ਵੀ ਲਓ।
ਦੇ ਘਰੋਂ ਸੱਦੇ ਘਰ ਦੇ ਆ ਵਾਲੇ ਨਾਲ ਹੀ ਗਏ ਸੀ ਮੈਂ।
ਦੇਖੀ ਹੋਣੀ ਆਹ ਤੇ ਮੈਂ ਬੇਟੀ ਦਾ ਕਰਕੇ ਚੇਂਜ ਕੀਤੀ ਆ, ਉਹਦਾ ਧੜਾਕਾ ਹੀ ਨਿਕਲ ਗਿਆ, ਨੂੰ ਹੋਸ਼ ਨਹੀਂ ਵੀ ਕੀ ਕਹਿਣਾ ਕੀ ਨਹੀਂ। ਆਹ ਬਨੈਣ ਮੈਂ ਕੱਲ ਦੀ ਪਾਈ ਆ ਥੱਲੇ, ਆਹ ਵੇਖੋ।
ਬਨੈਣ ਹੈ।
ਆ ਪੂਰਾ ਮੈਂ ਭਿੱਜਾ ਪਿਆ ਹੈ।
ਚਿੱਟੀ ਪਈ ਲਾਲ ਹੋਈ ਪਈ।
ਇਹਨਾਂ ਹੱਥਾਂ ਦੇ ਵਿੱਚ ਜਾਨ ਨਿਕਲ ਗਈ ਹੈ ਤੇ ਫੇਰ ਵੀ ਅਸੀਂ ਭਟਕਦੇ ਰਹੇ ਦਰ ਦਰ ਵੀ ਸਾਨੂੰ ਇਨਸਾਫ ਚਾਹੀਦਾ। ਜੇ ਹੁਣ ਵੀ ਨਾ ਮਿਲਿਆ ਤੇ ਕੀ ਫਾਇਦਾ ਜੀ?
ਨਹੀਂ, ਕਿੱਥੇ ਗੋਲੀ ਚਲਾਈ ਹੈ, ਕਿੰਨੇ ਬੰਦੇ ਸੀ ਅਸਲੇ ਨਾਲ ਤੇ ਕਿੰਨੇ ਗੋਲੀ ਬਿਲਕੁਲ ਨਾਲ ਰੱਖ ਕੇ ਚਲਾਈ ਹੈ? ਅੱਠ ਕਿੰਨੇ ਬੰਦੇ, 8-10 ਬੰਦੇ ਨੇ, ਕਹਿੰਦਾ 7-8 ਬੰਦੇ ਤੇ ਮੈਂ ਵੇਖੇ ਆ।
ਹਾਂਜੀ।
100 ਬੰਦਿਆਂ ਦੇ ਵਿੱਚ 200 ਬੰਦੇ ਇੰਨੇ ਕਰਾਊਡਡ ਪਲੇਸ 'ਚ, ਇੰਨੀ ਆਵਾਜਾਈ ਵਾਲੀ ਥਾਂ ਤੇ ਕਿਵੇਂ ਗੋਲੀ ਮਾਰ ਜੇ ਕੋਈ? ਤੁਸੀਂ ਦਲੇਰੀ ਵੇਖੋ, ਪੁਲਿਸ ਦਾ ਫੇਲੀਅਰ ਵੇਖੋ, ਲਾਅ ਐਂਡ ਆਰਡਰ the collapse ਵੇਖੋ ਕਿ ਕਿਸੇ ਨੂੰ ਕਿਸੇ ਦੀ ਨਹੀਂ ਚੜੀ ਲੱਥੀ।
ਜੇ ਪੰਜਾਬ 'ਚ ਕਦੇ ਲਾਅ ਐਂਡ ਆਰਡਰ ਦੇ ਇਹੋ ਜਿਹੇ ਹਾਲਾਤ ਸੋਚੇ ਨਹੀਂ ਸੀ।
ਔਰ ਤੁਸੀਂ ਵੇਖੋ, ਪੁਲਿਸ ਨੇ ਆਪ ਸਾਰੇ ਸਬੂਤ ਮਿਟਾਉਣ ਲਈ ਸਾਰੇ ਸੀਸੀਟੀਵੀ ਕੈਮਰੇ ਦੀ ਉਹ ਰਿਕਾਰਡਿੰਗ ਹੀ ਜ਼ਬਤ ਕਰ ਲਈ ਹੈ ਕਿ ਕਿਸੇ ਦੇ ਸਾਹਮਣੇ ਕੁਝ ਆਵੇ ਨਾ, ਕਿ ਸਾਡੀ ਨਲਾਇਕੀ ਬਾਹਲੀ ਨਾ ਦਿਖੇ। ਮੈਂ ਪੁੱਛਣਾ ਚਾਹੁੰਦਾ ਕਿ ਜਿੱਥੇ ਗੁਰੂ ਘਰ ਇੰਨੀ ਸੰਗਤ ਜਾਂਦੀ ਹੈ, ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ, ਪੁਲਿਸ ਕਿੱਥੇ ਸੀ? ਕਿੱਥੇ ਸੀ ਪੁਲਿਸ ਭਾਈ?
ਸ਼ਹਿਰ 'ਚ ਤਾਂ ਪੁਲਿਸ ਹੀ ਬੜੀ ਹੁੰਦੀ ਹੈ।
ਮਤਲਬ ਪੁਲਿਸ ਹੀ ਨਹੀਂ ਸੀ। ਜੇ ਪੁਲਿਸ ਹੁੰਦੀ ਤੇ ਬੰਦਿਆਂ ਨੇ ਕਿਸੇ ਨੇ ਇੰਨੀ ਹਿੰਮਤ ਨਹੀਂ ਕਰਨੀ ਸੀ।
ਕੋਈ ਮੌਕੇ ਤੇ ਹੈ।
ਇੱਕ ਫੇਲੀਅਰ ਕਿੱਥੇ? ਮੌਕੇ ਮੌਕੇ ਤੇ ਫੇਲੀਅਰ ਹੈ। ਤਾਂ ਕੇਕ ਕੱਟਦੇ ਫਿਰਦੇ ਹੀ ਅੱਧੇ ਪੁਲਿਸ ਵਾਲੇ ਤਾਂ ਆਪਦਾ ਅਫਸਰ, ਇਹਨਾਂ ਨੇ ਕੀ ਕਰਨਾ ਜੀ ਕਿਸੇ ਨੂੰ?
ਸ਼ਹਿਰ 'ਚ ਤੀਜਾ ਚੌਥਾ ਮਰਡਰ ਹੋ ਗਿਆ ਜੀ, ਤੀਜਾ ਚੌਥਾ ਮਰਡਰ।
ਕੀ ਮੰਗ ਕੀ ਕਰਦੇ ਹੋ?
ਯਾਰ, ਇਹਦੀ ਸੀਬੀਆਈ ਇਨਕੁਆਇਰੀ, ਪਰਿਵਾਰ ਨੂੰ ਇਨਸਾਫ। ਪੁਲਿਸ ਤਾਂ ਕਵਰ ਅਪ ਤੇ ਸ਼ੁਰੂ ਹੋ ਗਈ ਹੈ। ਫੜ ਲਏ ਜੀ, ਮਾਰ ਲਏ ਜੀ, ਫਿਰ ਪਹਿਲਾਂ ਕਿਉਂ ਸੁੱਤੇ ਸੀ? ਇਹ ਤਾਂ ਦੁਹਾਈਆਂ ਦੇਣ ਡਿਆ ਸੀ ਕਦੋਂ ਦਾ। ਔਰ ਪਰਿਵਾਰ ਦੀ ਬਾਂਹ ਫੜਨ ਦੀ ਜਿਹੜੀ ਮਾਤਾ ਜੀ ਨੇ ਗੱਲ ਕੀਤੀ ਹੈ ਉਹਦੀ, ਮਗਰ ਉਹ ਗੱਲ ਆਊਗੀ ਅਖੀਰ 'ਚ, ਪਹਿਲਾਂ ਇਨਸਾਫ ਹੈ।
ਔਰ ਇੱਕ ਜ਼ਿੰਮੇਵਾਰ ਅਫਸਰ ਨੇ, ਐਸਐਸਪੀ ਦਿਹਾਤੀ, ਆਈਪੀਐਸ ਅਫਸਰ ਨੇ, ਉਹਨਾਂ ਨੇ ਬਿਆਨ ਦਿੱਤਾ ਕਿ ਪਰਿਵਾਰ ਨੇ ਅੱਜ ਤੱਕ ਜਾਂ ਰਜਿੰਦਰ ਸਿੰਘ ਨੇ ਅੱਜ ਤੱਕ ਸੁਰੱਖਿਆ ਦੀ ਮੰਗ ਨਹੀਂ ਕੀਤੀ।
ਦੇਖੋ, ਐਸਐਸਪੀ ਸਾਹਿਬ ਮੌਜੂਦਾ ਕੋਲ ਨਹੀਂ ਜੀ ਇਹ ਧਿਆਨ 'ਚ ਹੋਣਾ, ਕਿਉਂਕਿ ਐਸਐਸਪੀ ਸਾਹਿਬ ਨਵੇਂ ਆਏ ਆ। ਇਸ ਤੋਂ ਪਹਿਲਾਂ ਚਰਨਜੀਤ ਸਿੰਘ ਐਸਐਸਪੀ ਕੋਲ ਇਹ ਦਰਖਾਸਤ ਜਿਹੜੀ ਮੈਂ ਪੜ੍ਹ ਕੇ ਸੁਣਾਈ ਆ, ਚਰਨਜੀਤ ਸਿੰਘ ਨੂੰ ਦੇ ਕੇ ਗਏ ਆ। ਐਸੇ ਮੈਸੇਜ ਹੈ, ਮਤਲਬ ਉਹ ਤਾਂ ਵਿਦ ਪ੍ਰੂਫ ਹੈ। ਮਤਲਬ ਇਹ SSP should take action against ਜਿਹੜਾ ਬੰਦਿਆਂ ਨੇ ਉਹਨਾਂ ਦੇ ਧਿਆਨ 'ਚ ਨਹੀਂ ਲਿਆ। ਇਹ ਜਿਹੜਾ ਨਰੇਸ਼ ਕੁਮਾਰ ਹੈ, ਹਰਚੰਦ ਸਿੰਘ ਹੈ, ਹੋਰ ਬੜੇ ਅਫਸਰ ਨੇ। ਮੈਂ ਕਿ ਦੇਖੋ, ਮੈਂ ਕਿਸੇ ਵਰਦੀ ਧਾਰਕ ਦੇ ਖਿਲਾਫ ਨਹੀਂ, ਮਗਰ ਇੱਕ ਮੈਂ ਬੜਾ ਸਪਸ਼ਟ ਹਾਂ ਕਿ ਜੇ ਵਰਦੀ ਵਾਲੇ ਆਪਦੀ ਡਿਊਟੀ ਸਹੀ ਨਿਭਾਉਂਦੇ ਤੇ ਸਿਆਸੀ ਦਖਲ ਅੰਦਾਜ਼ੀ ਨਾ ਹੁੰਦੀ, ਚਾਹੇ ਉਹ ਧਾਲੀਵਾਲ ਦੀ ਹੈ, ਚਾਹੇ ਉਹ ਈਟੀਓ ਦੀ ਹੈ ਤੇ ਚਾਹੇ ਭਗਵੰਤ ਮਾਨ ਦੀ ਹੈ ਤੇ ਅੱਜ ਰਜਿੰਦਰ ਸਿੰਘ ਜੂਦਾ।
ਜੀ ਸਾਹਿਬ, ਇੰਨੇ ਹੌਸਲੇ ਕਿਵੇਂ ਬੁਲੰਦ, ਦਿਨ ਦਿਹਾੜੇ ਗੁਰਦੁਆਰਾ ਛੇਹਰਟਾ ਸਾਹਿਬ ਦੇ ਨੇੜੇ, ਜਿੱਥੇ ਹਜ਼ਾਰਾਂ ਸੰਗਤ ਹੁੰਦੀ ਹੈ, ਪਹੁੰਚ ਕੇ ਜਿਹੜੇ ਕ੍ਰਿਮੀਨਲਸ ਨੇ ਉਹ ਗੋਲੀਆਂ ਨਾਲ ਹਮਲਾ ਕਰ ਦਿੰਦੇ? ਇੰਨਾ ਖਾਕੀ ਵਰਦੀ ਦਾ ਭੈ ਖਤਮ ਹੈ?
ਮੇਰਾ ਵੀਰ- ਬਿਲਕੁਲ ਫੇਲੀਅਰ ਹੈ ਜੀ। ਸ੍ਰੀ ਹਰਿਮੰਦਰ ਸਾਹਿਬ ਤੇ ਕੋਈ ਗੋਲੀ ਚਲਾ ਦੇਵੇ ਤੇ ਹਰਪਾਲ ਐਸਪੀ ਉਹਦੇ ਨਾਲ ਜੱਫੀਆਂ ਪਾਉਣ ਡਿਆ, ਉਹ ਗੋਲੀ ਚਲਾਉਣ ਡਿਆ। ਸ੍ਰੀ ਹਰਿਮੰਦਰ ਸਾਹਿਬ ਕਰੋੜਾਂ ਦੀ ਆਮਦ ਹੈ ਜੀ, ਲੋਕ ਉੱਥੇ ਨਤਮਸਤਕ ਹੁੰਦੇ। ਛੇਹਰਟਾ ਸਾਹਿਬ ਲੱਖਾਂ ਕਰੋੜਾਂ ਲੋਕ ਉੱਥੇ ਨਤਮਸਤਕ ਹੁੰਦੇ, ਐਤਵਾਰ ਦਾ ਦਿਨ, ਔਰ ਪੁਲਿਸ ਸੁੱਤੀ ਹੋਵੇ। ਪੁਲਿਸ ਇਸ ਮਤਲਬ ਪੁਲਿਸ ਦਾ ਡਰ ਹੀ ਕੋਈ ਨਹੀਂ।
ਔਰ ਇਹ ਹਾਲੇ ਆਪਦੇ ਫੇਲੀਅਰ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਆ। ਜੇ police, ਇਹ ਜਿਵੇਂ ਮੁਸਤੈਦ ਲਫ਼ਜ਼ ਬਹੁਤ ਵਰਤਦੇ ਆ ਜੀ, ਮੁਸਤੈਦ ਹੁੰਦੀ ਨਾ police, ਸੁਚੇਤ ਹੁੰਦੀ, ਤੇ ਅੱਜ ਇਹਨਾਂ ਦਾ ਪਿਓ ਤੇ ਇਹਨਾਂ ਮਾਤਾ ਦਾ ਪੁੱਤਰ ਜਿਉਂਦਾ ਹੁੰਦਾ, ਚੁਣਿਆ ਹੋਇਆ ਨੁਮਾਇੰਦਾ ਜਿਉਂਦਾ ਹੁੰਦਾ।